ਨਮਸਤੇ। ਅੱਜ ਆਪਾਂ ਗੱਲ ਕਰਾਂਗੇ ਰਾਹੂ ਕਦੋਂ ਬਚਾਉਂਦਾ ਤੇ ਕਦੋਂ ਫਸਾਉਂਦਾ। ਸ਼ਨੀ, ਰਾਹੂ, ਕੇਤੂ ਕਲਯੁਗ ਦੇ ਪ੍ਰਧਾਨ ਗ੍ਰਹਿ ਹੈ। ਰਾਹੂ ਕੀ ਹੈ? ਰਾਹੂ ਨਵੀਂ ਸੋਚਣ ਸ਼ਕਤੀ ਦਿੰਦਾ, ਨਵੀਂ ਸੋਚ, ਨਵਾਂ ਕੰਮ ਕਰਨ ਦੀ ਕਿਰਿਆ, ਕੀ ਕਰੀਏ, ਕਿਵੇਂ ਪੈਸਾ ਆ ਜਾਏ, ਕਿਵੇਂ ਕਮਾਈਏ, ਹਨਾ? ਜੇ ਤੁਸੀਂ ਸੱਚੇ ਦਿਲੋਂ ਕੰਮ ਕਰਨ ਦੀ ਕਿਰਿਆ ਸਹੀ ਰੱਖਦੇ ਹੋ ਨਾ, ਫਿਰ ਰਾਹੂ ਤੁਹਾਨੂੰ ਛੱਪੜ ਫਾੜ ਕੇ ਦਿੰਦਾ, ਬਹੁਤ ਦਿੰਦਾ। ਜਦੋਂ ਰਾਹੂ ਦਿੰਦਾ, ਜਦੋਂ ਲਾਈਨ ਤੇ ਆ ਜਾਵੇ ਤੇ ਬਹੁਤ ਲੈਂਦਾ। ਜਿਨ੍ਹਾਂ ਦੇ ਦੁਸ਼ਮਣ ਤੰਗ ਕਰਦੇ ਆ ਨਾ, ਤੁਸੀਂ ਇਹ ਵੇਖ ਲਓ, ਤੁਹਾਡਾ ਰਾਹੂ ਖਰਾਬ। ਰਾਹੂ ਦੀ ਦੇਵੀ ਮਾਂ ਸਰਸਵਤੀ ਮਾਤਾ, ਵਿੱਦਿਆ ਦੀ ਦੇਵੀ ਮਾਂ ਸਰਸਵਤੀ ਵਿੱਦਿਆ, ਬਲ, ਬੁੱਧੀ, ਵਿਵੇਕ ਦਿੰਦੀ ਹੈ, ਕਲਾ ਸਿਖਾਉਂਦੀ ਹੈ। ਜੇਕਰ ਤੁਸੀਂ ਰਾਹੂ ਨੂੰ ਕੰਟਰੋਲ ਕਰਨਾ ਤਾਂ ਤੁਸੀਂ ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦੀ ਪੂਜਾ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਪੈਸਾ ਚਾਹੀਦਾ ਜਾਂ ਤੁਹਾਨੂੰ ਬੁੱਧੀ ਚਾਹੀਦੀ ਹੈ, ਤੁਹਾਨੂੰ ਤੁਹਾਡਾ ਦਿਮਾਗ ਚਾਹੀਦਾ, ਤੁਸੀਂ ਸਟੂਡੈਂਟ ਹੋ ਤਾਂ ਵੀ ਤੁਹਾਨੂੰ ਰਾਹੂ ਨੂੰ ਖੁਸ਼ ਰੱਖਣਾ ਪਏਗਾ। ਜੇਕਰ ਤੁਹਾਡਾ ਰਾਹੂ ਠੀਕ ਨਹੀਂ ਹੈ ਤਾਂ ਤੁਹਾਡਾ ਦਿਮਾਗ ਤੁਹਾਡੇ ਕੰਮ ਤੇ ਨਹੀਂ ਲੱਗੇਗਾ। ਤੁਸੀਂ ਕਿਤੇ ਹੋਵੋਗੇ, ਤੁਹਾਡਾ ਦਿਮਾਗ ਕਿਤੇ ਹੋਏਗਾ। ਤੁਸੀਂ ਇੱਕ ਜਗ੍ਹਾ ਤੇ ਟਿਕ ਕੇ ਕੰਮ ਵੀ ਨਹੀਂ ਕਰਦੇ। ਤੁਸੀਂ ਖਿਆਲੀ ਪੁਲਾਅ ਹੀ ਬਣਾਉਂਦੇ ਰਹਿੰਦੇ ਹੋ। ਮੈਂ ਇਹ ਕਰ ਲਵਾਂਗਾ, ਮੈਂ ਉਹ ਕਰ ਲਵਾਂਗਾ, ਮੈਂ ਘਰ ਲੈ ਲਵਾਂਗਾ, ਹਨਾ, ਮੇਰੇ ਕੋਲ ਇੰਨੇ ਪੈਸੇ ਆ ਜਾਣਗੇ। ਸਿਰਫ ਤੁਸੀਂ ਕੀ ਆ ਸੋਚਦੇ ਰਹਿੰਦੇ ਹੋ। ਤੁਹਾਡੀ ਇਹ ਸੋਚ ਆ ਪੂਰੀ ਹੋ ਜਾਵੇ ਤਾਂ ਤੁਸੀਂ ਹਮੇਸ਼ਾ ਰਾਹੂ ਨੂੰ ਖੁਸ਼ ਰੱਖੋ। ਰਾਹੂ ਨੂੰ ਖੁਸ਼ ਰੱਖਣਾ, ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦੀ ਹਮੇਸ਼ਾ ਪੂਜਾ ਕਰੋ। ਤੁਸੀਂ ਆਪਣੀ ਸੋਚ ਨੂੰ ਪ੍ਰੈਕਟੀਕਲੀ ਅੱਗੇ ਲੈ ਕੇ ਜਾਓ ਵੀ ਤੁਸੀਂ ਆਪਣਾ ਕੰਮ ਆ ਕਿਵੇਂ ਕੰਮ ਵਧਾਉਣਾ, ਕਿਵੇਂ ਕਰ ਸਕਦੇ ਹੋ। ਜੇ ਤੁਹਾਡਾ ਰਾਹੂ ਤੁਹਾਡਾ ਸਾਥ ਦੇਵੇਗਾ, ਜੋ ਤੁਸੀਂ ਸੋਚੋਗੇ ਰਾਹੂ ਤੁਹਾਡੇ ਸਾਥ ਖੜਾ ਹੋਵੇਗਾ, ਤੁਸੀਂ ਅੱਗੇ ਵਧ ਸਕਦੇ ਹੋ। ਇਹ ਨਹੀਂ ਵੀ ਤੁਹਾਡਾ ਜੇ ਕੋਈ ਕੰਮ ਆ 10 ਸਾਲਾਂ ਦੇ ਵਿੱਚ ਇੱਕ ਕੰਮ ਸਕਸੈਸਫੁਲ ਹੋਇਆ ਤੇ ਤੁਸੀਂ ਸੋਚੀ ਜਾਓ ਵੀ ਉਦਾਂ ਹੀ ਹੋ ਗਿਆ, ਚਲੋ ਦੂਸਰਾ ਦੂਸਰਾ ਵੀ ਇਦਾਂ ਹੋ ਜਾਏਗਾ। ਇੱਕ ਜਗ੍ਹਾ ਤੇ ਬੈਠ ਕੇ ਸੋਚੀ ਜਾਂਦੇ ਹੋ ਪਰ ਕਰਦੇ ਕੁਝ ਨਹੀਂ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡਾ ਰਾਹੂ ਹੋਰ ਵੀ ਖਰਾਬ ਹੋ ਜਾਂਦਾ। ਜੇਕਰ ਤੁਹਾਡਾ ਰਾਹੂ ਖਰਾਬ ਹੋ ਗਿਆ ਤਾਂ ਤੁਹਾਡੇ ਦੁਸ਼ਮਣ ਪੈਦਾ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੇ ਕੰਮ ਉਲਝਣੇ ਸ਼ੁਰੂ ਹੋ ਜਾਣਗੇ, ਨਵੀਆਂ-ਨਵੀਆਂ ਪ੍ਰੋਬਲਮ ਖੜੀਆਂ ਹੋ ਜਾਣਗੀਆਂ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਪਹਿਲੇ ਹਾਊਸ, ਦੂਜੇ house, fourth house, fifth house, ਅੱਠਵੇਂ house ਤੇ 12ਵੇਂ ਹਾਊਸ ਹੈਗਾ ਨਾ, ਤਾਂ ਤੁਹਾਨੂੰ ਰਾਹੂ ਤੰਗ ਕਰੇਗਾ ਹੀ ਕਰੇਗਾ। ਤੁਹਾਡੀ ਲਾਈਫ ਦੇ ਵਿੱਚ ਪ੍ਰੋਬਲਮ ਆਉਣਗੀਆਂ ਹੀ ਆਉਣਗੀਆਂ। ਤੁਹਾਨੂੰ ਰਾਹੂ ਨੂੰ ਸ਼ਾਂਤ ਕਰਨਾ ਹੀ ਪਏਗਾ। ਇਹ 200% ਹੈ, ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ। ਫਿਰ ਵਿਅਕਤੀ ਦੇ ਛੁਪੇ ਹੋਏ ਦੁਸ਼ਮਣ ਖੜੇ ਹੋ ਜਾਣਗੇ, ਕੋਰਟ ਕਚਹਿਰੀ ਦੇ ਕੋਈ ਮਾਮਲੇ ਸ਼ੁਰੂ ਹੋ ਜਾਣਗੇ, ਕੋਈ ਡਕੈਤੀ, ਕੋਈ ਚੋਰੀ, ਇਦਾਂ ਦੇ ਤੁਹਾਡੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਜੇਕਰ ਤੁਹਾਡੇ ਨਾਲ ਇਹ ਸਾਰਾ ਕੁਝ ਹੋ ਰਿਹਾ ਨਾ, ਤੁਸੀਂ ਮਾਤਾ ਸਰਸਵਤੀ ਜੀ ਦੇ ਮੰਦਿਰ ਜਾਓ ਤੇ ਮਾਤਾ ਨੂੰ ਇੱਕ ਨਾਰੀਅਲ ਜ਼ਰੂਰ ਚੜਾ ਕੇ ਆਓ। ਕੋਈ ਐਕਸਕਿਊਜ਼ ਨਹੀਂ।
ਰਾਹੂ ਨੂੰ ਖੁਸ਼ ਰੱਖੋ। ਮਾਤਾ ਸਰਸਵਤੀ ਇੱਕ ਹੀ ਹੈ। ਜੇ ਤੁਸੀਂ ਮਾਤਾ ਸਰਸਵਤੀ ਨੂੰ ਆਪਣੀ ਪੁਕਾਰ ਲਗਾਓਗੇ ਤਾਂ ਤੁਹਾਡੀ ਪੁਕਾਰ ਸੁਣੀ ਜਾਏਗੀ। ਤੁਹਾਨੂੰ ਰਾਹੂ ਨੂੰ ਖੁਸ਼ ਰੱਖਣਾ ਪਏਗਾ। ਜੇਕਰ ਤੁਸੀਂ ਰਾਹੂ ਨੂੰ ਖੁਸ਼ ਰੱਖਣਾ, ਇਸ ਦੇ ਨਾਲ ਤੁਹਾਡੀ ਬੁੱਧੀ ਵੀ ਚਾਹੀਦੀ ਹੈ। ਆਪਣੀ ਬੁੱਧੀ ਦੇ ਵਾਸਤੇ ਤੁਹਾਨੂੰ ਬੁੱਧ ਨੂੰ ਵੀ ਚੰਗਾ ਬਣਾਉਣਾ ਪਏਗਾ। ਰਾਹੂ ਕਿੱਥੇ ਰਹਿੰਦਾ? ਜਿੱਥੇ ਰਾਹੂ ਰਹਿੰਦਾ, ਉਹ ਤੁਹਾਡਾ ਦਿਮਾਗ। ਜਿਸ ਦੇ ਅੰਦਰ ਰਾਹੂ ਘੁੰਮਦਾ ਰਹਿੰਦਾ, ਉਸ ਦੇ ਮਨ ਦੇ ਵਿੱਚ ਅਲੱਗ-ਅਲੱਗ ਵਿਚਾਰ ਆਉਂਦੇ ਰਹਿੰਦੇ। ਰਾਹੂ ਨੂੰ ਸ਼ੁਭ ਰੱਖਣਾ ਚਾਹੀਦਾ। ਜੇਕਰ ਰਾਹੂ ਨੂੰ ਸ਼ੁਭ ਰੱਖਣਾ ਤਾਂ ਬੁੱਧ ਨੂੰ ਵੀ ਸ਼ੁਭ ਰੱਖਣਾ ਪਏਗਾ, ਕਿਉਂਕਿ ਬੁੱਧ ਤੇ ਰਾਹੂ ਬੁੱਧੀ ਦੇ ਨਾਲ ਰਿਲੇਟ ਕਰਦੇ। ਆਦਮੀ ਅਲੱਗ-ਅਲੱਗ ਵਿਚਾਰ ਕਰਦਾ ਰਹਿੰਦਾ, ਸਿਰਫ ਵਿਚਾਰ ਹੀ ਕਰਦਾ ਰਹਿੰਦਾ, ਸੋਚਦਾ ਹੀ ਰਹਿੰਦਾ, ਕਰਦਾ ਕੁਛ ਨਹੀਂ। ਇਹ ਕੀ ਕਰਾਉਂਦਾ? ਇਹ ਸਾਰਾ ਰਾਹੂ ਦਾ ਹੀ ਹੇਰ ਫੇਰ। ਤੁਹਾਡੀ ਸੋਚ ਸਹੀ ਹੋਵੇ, ਇਸ ਵਾਸਤੇ ਤੁਸੀਂ ਕੀ ਕਰਨਾ, ਪੰਛੀਆਂ ਨੂੰ ਹਰੀ ਮੂੰਗੀ ਜ਼ਰੂਰ ਪਾਇਆ। ਰਾਤ ਨੂੰ ਭਿਉਂ ਕੇ ਰੱਖਤੀ, ਸਵੇਰ ਉੱਠ ਕੇ ਪੰਛੀਆਂ ਨੂੰ ਹਰੀ ਮੂੰਗੀ ਜ਼ਰੂਰ, ਬਾਜਰਾ ਹੀ ਪਾ ਸਕਦੇ ਆ। ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦੀ ਪੂਜਾ ਜ਼ਰੂਰ ਕਰੋ। ਬਿਨਾਂ ਜੋੜ ਤੋਂ ਸਟੇਨਲੈਸ ਸਟੀਲ ਦਾ ਛੱਲਾ ਜ਼ਰੂਰ ਪਹਿਨੋ। ਇਹ ਛੋਟੇ ਛੋਟੇ ਉਪਾਅ ਕਰਕੇ, ਜਿਸ ਤਰ੍ਹਾਂ ਕਿ ਪੰਛੀਆਂ ਨੂੰ ਬਾਜਰਾ ਪਾਉਣਾ, ਹਰੀ ਮੂੰਗੀ ਪਾਉਣੀ, ਬਿਨਾਂ ਜੋੜ ਤੋਂ ਸਟੇਨਲੈਸ ਸਟੀਲ ਦਾ ਛੱਲਾ ਪਾਉਣਾ, ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦੀ ਪੂਜਾ ਕਰਨੀ, ਇਹ ਸਾਰੇ ਉਪਾਅ ਕਰਕੇ ਤੁਸੀਂ ਆਪਣੇ ਰਾਹੂ ਨੂੰ ਖੁਸ਼ ਰੱਖ ਸਕਦੇ ਹੋ, ਰਾਹੂ ਨੂੰ ਸਟਰੋਂਗ ਕਰ ਸਕਦੇ ਹੋ। ਇਹ ਸੀ ਰਾਹੂ ਦੇ ਸ਼ੁਭ ਜਾਂ ਅਸ਼ੁਭ ਫਲ। ਤੰਦਰੁਸਤ ਰਹੋ, ਖੁਸ਼ ਰਹੋ, ਮੇਰੇ ਨਾਲ ਜੁੜੇ ਰਹੋ। RKG Astro channel ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।